ਮੀਟਿੰਗ ਰੱਦ ਕਰਦਾ, ਹਾਏ ਹਾਏ। ਹਾਏ ਹਾਏ। ਕੱਪੀ ਮੁੱਖ ਮੰਤਰੀ ਹਾਏ ਹਾਏ। ਹਾਏ ਹਾਏ। ਅੱਗੇ ਲਾਰੇ ਨਾਲ ਦਾ ਮੁੱਖ ਮੰਤਰੀ ਹਾਏ ਹਾਏ। ਹਾਏ ਹਾਏ। ਬਿਜਲੀ ਪਿੱਟੋ ਹਾਏ ਹਾਏ। ਹਾਏ ਹਾਏ। ਪੈਨਸ਼ਨ ਪਿੱਟੋ ਹਾਏ ਹਾਏ।
ਮਦਨਪਾਲ ਜੀ ਨੇ, ਹੋਰ ਸਾਰਿਆਂ ਨੇ ਅਹ, ਆਪਣੀ ਆਪਣੀ ਗੱਲ ਜਿਹੜੀ ਆ ਕਹੀ, ਬਹੁਤ ਵਧੀਆ ਕਹੀ ਆ, ਔਰ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾਈਆਂ ਗਈਆਂ। ਮੈਂ ਸਿਰਫ ਇਹੀ ਬੇਨਤੀ ਕਰਦਾ ਹਾਂ ਕਿ ਜਿਹੜੇ ਸਾਨੂੰ ਪੰਜਾਬ ਲੈਵਲ ਤੇ ਸਾਂਝੇ ਫਰੰਟ ਤੇ ਪ੍ਰੋਗਰਾਮ ਆਉਂਦੇ ਹੈਗੇ, ਉਹਨਾਂ ਨੂੰ ਅਸੀਂ ਸਿਰੇ ਨਾ ਤਾਂ ਹੀ ਨਿਭਾ ਸਕਦੇ ਆ ਜੀ।
ਮੈਂ ਤਾਂ ਆਪਣੀ ਸਟੇਟ ਦੇ ਵਿੱਚ ਗੱਲ ਕਰ ਸਕਦਾ, ਮੈਂ ਸਾਂਝੇ ਮਾਰ- ਮੋਰਚੇ ਤਾਂ ਗੱਲ ਨਹੀਂ ਕਰ ਸਕਦਾ ਨਾ ਜਾ ਕੇ। ਉਹ ਤਾਂ ਉੱਥੇ ਸਾਡੇ ਜਿਹੜੇ ਸਟੇਟ ਦੇ ਲੀਡਰ ਆ, ਉਹ ਹੀ ਕਰੂੰਗੇ ਨਾ ਮੇਨ ਜਿਹੜੇ ਵਿੱਚ ਪਏ। ਸੋ ਅੱਜ ਮੈਨੂੰ ਇਸ ਗੱਲ ਦਾ ਵੀ ਅਫਸੋਸ ਹੈ। ਹੁਣ ਅਸੀਂ ਤੇਤੀ ਕੇ ਵੀ ਆਪਣੇ ਇੱਕ ਸੌ ਬੱਤੀ ਕੇ ਵੀ ਜਾ ਕੇ ਧਰਨਾ
ਸਕੀਮ ਜਿਹੜੀਆਂ ਹੋਰ ਤੁਹਾਡੇ ਲੈ- ਸਰਕਾਰਾਂ ਜਿਹੜੀਆਂ ਲਿਆ ਰਹੀਆਂ ਹੈਗੀਆਂ, ਤੇ ਜੇ ਉਹਤੇ ਬਚਣਾ ਸੀ ਤਾਂ ਆਪਣਾ ਏਕਾ ਕਰੋ। ਮੈਂ ਕੱਲ ਸਾਥੀ ਕਹਿੰਦੇ ਪੈਨਸ਼ਨਾਂ ਪਰ ਡਾਕਾ ਪੈਣਾਗਾ, ਪੈਨਸ਼ਨਾਂ ਨੂੰ ਘਾਟਾ ਪੈ ਜਾਣਾਗਾ, ਉਹ ਤੁਹਾਡੇ ਸਾਹਮਣੇ ਆ ਰਹੇਗਾ। ਪੈਨਸ਼ਨ ਜਿਹੜੀ ਇੱਕ ਚਾਰ ਤੋਂ ਬਾਅਦ ਆਉਣ ਵਾਲੇ ਮੁਲਾਜ਼ਮਾਂ ਨੂੰ ਭ- ਭਰਤੀ ਤਾਂ ਹੈ ਨਹੀਂ ਹੈ, ਜੇ ਹੈਗੀ ਭਰਤੀ ਹੈ ਤਾਂ ਉਹਦੇ
ਹਾਏ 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 ਹਾਏ। ਸ਼ਰਾਬੀ ਮੁੱਖ ਮੰਤਰੀ ਹਾਏ ਹਾਏ। ਹਾਏ ਹਾਏ। ਸਾਰੇ ਪਿੱਟੋ ਹਾਏ ਹਾਏ। ਹਾਏ ਹਾਏ। ਡੀਏ ਨਹੀਂ ਦਿੰਦਾ ਹਾਏ ਹਾਏ।
ਜਿਹੜਾ ਹੋਰ ਸਾਨੂੰ ਵਧਾਉਣਾ ਚਾਹੀਦਾ, ਤਾਂ ਹੀ ਅਸੀਂ ਮੰਗਾਂ ਜਿਹੜੀਆਂ ਆਪਣੀਆਂ ਪ੍ਰਾਪਤ ਕਰ ਸਕਦੇ ਆ। ਜੇ ਅਸੀਂ ਇਕੱਠ ਜਿਹੜਾ ਨਹੀਂ ਵਧਾਇਆ ਤਾਂ ਮੇਰੇ ਸਾਥੀਆਂ ਨੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਨੁਕਸਾਨ ਹੋਣ ਜਾ ਰਿਹਾ ਹੈਗਾ, ਉਹ ਤੁਸੀਂ ਬਹੁਤਾ ਦੂਰ ਨਹੀਂ ਹੈ, ਉਹ ਨੇੜੇ ਆ।
ਹੱਕਾਂ ਲਈ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਪਾਵਰ ਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰ ਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰ ਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰ ਕਾਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਵਰ ਕਾਮ ਟਰਾਂਸਕੋ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਵਰ ਕਾਮ ਟਰਾਂਸਕੋ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਈਡ ਜੀ ਲੈ ਲਓ, ਸਾਈਡ।
ਘੁੰਮ ਜਾ ਹੁਣ, ਘੁੰਮ ਜਾ।
ਇਹਦੇ ਕੱਪੜੇ ਇਹਦੇ ਪਰ ਸਿੱਟਦੇ ਹੁਣ। ਕਰੋ ਸਿਆਪਾ ਹਾਏ ਹਾਏ। ਹਾਏ ਹਾਏ ਹਾਏ। ਦੱਬ ਕੇ ਪਿੱਟੋ ਹਾਏ ਹਾਏ। ਹਾਏ ਹਾਏ ਹਾਏ। ਵੱਡੀਆਂ ਨਹੀਂ ਦਿੰਦਾ ਹਾਏ ਹਾਏ। ਭਗਵੰਤ ਮਾਨ ਜੇਲ੍ਹ ਨਹੀਂ ਦਿੰਦਾ ਹਾਏ ਹਾਏ। ਭਗਵੰਤ ਮਾਨ ਮੀਟਿੰਗ ਨਹੀਂ ਦਿੰਦਾ ਹਾਏ ਹਾਏ।
ਪਾਵਰਕਾਮ ਮੀਟਿੰਗ ਰੱਦ ਕਰਦਾ, ਹਾਏ ਹਾਏ। ਉਹ ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ, ਕਿਰਤੀ ਕਾਮਾ ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਕਿਸਾਨ ਵਿਦਿਆਰਥੀ ਏਕਤਾ ਜਿੰਦਾਬਾਦ। ਮਜ਼ਦੂਰ ਮੁਲਾਜ਼ਮ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਤਿਕਾਰਯੋਗ ਸਾਥੀਓ,
ਮੰਤਰੀ ਹਾਏ ਹਾਏ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ, ਹਾਏ ਹਾਏ। ਅਜੇ ਨਹੀਂ ਸੁਣਿਆ।
ਮੈਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਤੇ ਬਾਕੀ ਜਿਹੜੇ ਸਾਥੀ ਨੇ ਸਾਡੇ ਇੱਥੇ ਸੇਵਾ ਕੀਤੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਸੰਤੋਖ ਸਿੰਘ ਜੀ, ਇੱਕ ਸੰਤੋਖ ਸੀਗਾ, ਇਹ ਸਾਡੇ ਪ੍ਰਧਾਨ ਵੀ ਹੈ, ਸੈਕਟਰੀ, ਮੈਂ ਤੇ ਸਭ ਕੁਝ ਮੰਨ ਲੈਣਾ। ਇਹ ਸਾਰੇ ਟੈਲੀਫੋਨ ਸਾਰੇ ਇਹਨਾਂ ਤੋਂ ਅਸੀਂ ਕੰਮ ਲੈ ਲਈਦਾ। ਸਾਨੂੰ ਅਸੀਂ ਇਹਨਾਂ ਨੂੰ ਬਹੁਤ ਇੱਜ਼ਤ ਕਰਦੇ ਹਾਂ। ਜਿਹੜਾ ਇੱਕ ਹਜ਼ਾਰ ਪਾਣੀ ਦਾ ਮਾੜੀ ਮਾੜੀ ਸੇਵਾ ਕਰਨੀ, ਇਹਦੇ ਨਾਲ ਵੀ ਅਸੀਂ।
ਜਦੋਂ ਵੀ ਕੋਈ ਧਰਨਾ ਹੁੰਦਾ, ਜਦੋਂ ਵੀ ਕੋਈ ਮੀਟਿੰਗ ਹੁੰਦੀ, ਜਦੋਂ ਵੀ ਇਹ ਸਟ੍ਰਾਈਕ ਕਰਦੇ, ਸਾਡੇ ਪੈਨਸ਼ਨ ਸਭ ਤੋਂ ਵੱਧ ਉੱਥੇ ਜਾਂਦੇ, ਲੇਕਿਨ ਸਟੇਟ ਦੇ ਵਿੱਚ ਜਾ ਕੇ ਰੌਲਾ ਇਹ ਪਾਉਂਦੇ ਵੀ ਸਾਡੇ ਬੰਦੇ ਸਾਡੇ ਵਿੱਚ ਹੁੰਦੇ। ਮੈਂ ਇਹ ਸ਼ਿਕਾਇਤ ਆਪਣੀ ਸਟੇਟ ਦੇ ਵਿੱਚ ਵੀ ਕਰ ਚੁੱਕਿਆ ਵੀ ਇਹਨਾਂ ਨੂੰ ਪੁੱਛਿਆ ਜਾਵੇ, ਇੱਕ ਪਾਸੇ ਤਾਂ ਇਹ ਸਾਂਝਾ ਮੋਰਚਾ ਬਣਾਉਂਦੇ ਸਾਡੇ ਨਾਲ, ਇੱਕ ਪਾਸੇ ਸਾਡੇ ਵਿੱਚ ਆਉਂਦੇ ਨਹੀਂ, ਇਹ ਕਿਉਂ ਨਹੀਂ ਆਉਂਦੇ? ਇਹਦਾ ਕਾਰਨ ਪੁੱਛੋ ਇਹਨਾਂ ਨੂੰ। ਜਦੋਂ ਅਸੀਂ ਇਹਨਾਂ ਪਿੱਛੇ ਜਾ ਸਕਦੇ ਤਾਂ ਇਹ ਕਿਉਂ ਨਹੀਂ ਆ ਸਕਦੇ? ਅਸੀਂ ਤਾਂ ਇਹਨਾਂ ਦੀ ਸਪੋਰਟ ਕਰਨੀ।
ਚਰਨਦਾਸ ਸਟੇਟ ਆਗੂ। ਅੱਜ ਦਾ ਪ੍ਰੋਗਰਾਮ ਇਹ ਹੈ ਵੀ ਪੰਜਾਬ ਸਰਕਾਰ ਤੇ ਬਿਜਲੀ ਮਹਿਕਮੇ ਦੀ ਜਿਹੜੀ ਸਰਕਾਰ ਹੈਗੀ ਹੈ, ਨੁਮਾਇੰਦਗੀ ਹੈ ਜਿਹੜੀ ਕਰਦੇ ਹੈਗੇ, ਉਹਨਾਂ ਦੇ ਅਮ, ਬਰਖਲਾਫ ਅੱਜ ਜਿਹੜਾ ਲਾਮਿਸਾਲ ਇਕੱਠ ਕਰਕੇ ਤੇ ਮਾਰਚ ਦੇ ਰੂਪ ਵਿੱਚ ਇਕੱਠੇ ਹੋ ਕੇ ਉਹਨਾਂ ਦੀ ਅਰਥੀ ਫੂਕੀ ਗਈ ਭਗਵੰਤ ਮਾਨ ਦੀ ਤੇ ਹਰਪਾਲ ਚੀਮਾ ਜਿਹੜਾ ਵਿੱਤ ਮੰਤਰੀ ਹੈ, ਉਹਨਾਂ ਦਾ ਬੜਾ ਬੜਾ ਰੋਸ ਜਿਹੜਾ ਮ- ਪੈਨਸ਼ਨਾਂ ਵੱਲੋਂ ਮੁਲਾਜ਼ਮਾਂ ਵੱਲੋਂ ਜਿਹੜਾ ਕੀਤਾ ਗਿਆ। ਇਹ ਜਿਹੜਾ ਮੁਲਾਜ਼ਮਾਂ ਦੇ ਜਿਹੜੀਆਂ ਮੰਗਾਂ ਹੈਗੀਆਂ, ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾਗਾ। ਨਵੀਂ ਭਰਤੀ ਕੀਤੀ ਨਹੀਂ ਜਾ ਰਹੀ, ਜੇ ਕਰਦੇ ਆ ਤਾਂ ਉਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ। ਕਈ ਕਈ ਕਿਸਮਾਂ ਦੇ ਜਿਹੜੇ ਉਹ ਮੁਲਾਜ਼ਮ ਰੱਖੇ ਜਾਂਦੇ ਗੇ ਤੇ ਉਹਨਾਂ ਨੂੰ ਦੀ ਛਾਂਟੀ ਕਰਨ ਨੂੰ ਵੀ ਦੇਰ ਨਹੀਂ ਜਿਹੜੇ ਕਰਦੇ ਗੇ। ਉਹਨਾਂ ਵੱਲੋਂ ਵੀ ਜੇ ਬੜਾ ਬੜਾ ਰੋਸ ਹੈ। ਜਿਹੜੇ ਬਾਕੀ ਪੈਨਸ਼ਨਾਂ ਦੀ ਗੱਲ ਹੈਗੀ ਹੈ, ਦੋ ਸੌ ਰੁਪਈਆ ਡਿਵੈਲਪਮੈਂਟ ਟੈਕਸ ਪੰਜਾਬ ਸਰਕਾਰ ਨੇ ਆਪਣੇ ਮੁਲਾਜ਼ਮਾਂ ਤੇ ਪੈਨਸ਼ਨਾਂ ਨੂੰ ਲਾਇਆ ਵਾ ਵੀ ਸਾਡੇ ਬਿਜਲੀ ਬੋਰਡ ਦੀ ਜਿਹੜੇ ਦੋ ਸੌ ਰੁਪਈਆ ਜਜ਼ੀਆ ਟੈਕਸ ਜਿਹੜਾ ਇਹ ਲਾਇਆਗਾ, ਇਹ ਗਲਤ ਲਾਇਆ ਵਾ। ਇਹਨਾਂ ਦੀ ਕੋਈ ਪੰਜਾਬ ਸਰਕਾਰ ਦੀ ਕੋਈ ਚਿੱਠੀ ਪੱਤਰ ਨਹੀਂ ਹੈ ਤੇ ਨਾ ਹੀ ਇਹਨਾਂ ਵੱਲੋਂ ਟੈਲੀਫੋਨ ਮੈਸੇਜ ਹੈ। ਲਗਾਤਾਰ ਚੇਅਰਮੈਨ ਨਾਲ ਵੀ ਗੱਲ ਕੀਤੀ, ਅਧਿਕਾਰੀਆਂ ਨਾਲ ਵੀ, ਵਿੱਤ ਸਕੱਤਰ ਨਾਲ ਵੀ ਜਿਹੜੀ ਹੈ ਅਸੀਂ ਲਗਾਤਾਰ ਪੰਜਾਬ ਲੈਵਲ ਦੇ ਅਧਿਕਾਰ ਜਿਹੜੇ ਸਾਡੇ ਯੂਨੀਅਨ ਦੇ ਨੁਮਾਇੰਦੇ ਹੈ, ਉਹਨਾਂ ਨੇ ਲਗਾਤਾਰ ਇਸ ਗੱਲ ਦਾ ਰੋਸ ਕਰਦੇ ਹੋਏ ਕਿਹਾ ਵੀ ਇਹ ਗਲਤ ਹੈ ਜਿਹੜਾ ਕੱਟਿਆ ਜਾਂਦਾ, ਇਹਨੂੰ ਬੰਦ ਕੀਤਾ ਜਾਵੇ।
ਤੇ ਉਹ ਆਉਣ ਵਾਲੇ ਟਾਈਮ ਵਿੱਚ ਸਾਨੂੰ ਵਿਸ਼ਵਾਸ ਵੀ ਦਵਾਉਂਦੇ ਕਿ ਅਸੀਂ ਬੰਦ ਕਰਾਂਗੇ, ਪਰ ਬੰਦ ਨਹੀਂ ਕੀਤਾ ਜਾਂਦਾਗਾ। ਇਸੇ ਤਰ੍ਹਾਂ ਫੈਮਿਲੀ ਪੈਨਸ਼ਨ ਜਿਹੜੀਆਂ ਬਹੁਤ ਸਾਰੀਆਂ ਸਾਡੀਆਂ ਵਿਧਵਾਵਾਂ ਹੈਗੀਆਂ, ਉਹਨਾਂ ਦੇ ਜਿਹੜੇ ਬਕਾਏ, ਨਵੇਂ ਸਕੇਲਾਂ ਦੇ ਬਕਾਏ, ਉਹ ਨਹੀਂ ਮਿਲ ਰਹੇ। ਉਹ ਕਿਹਾ ਬੁਢਾਪਾ ਪੈਨਸ਼ਨ ਜਿਹੜੀ ਮਿਲਦੀ ਹੈਗੀ ਆ, ਉਹ ਵੀ ਸੱਤਰ ਸੱਤਰ ਅੱਸੀ ਅੱਸੀ ਸਾਲ ਦੀ ਉਮਰ ਹੋ ਗਈ, ਉਹਨਾਂ ਦੇ ਵੀ ਬਕਾਏ ਜਿਹੜੇ ਉਹ ਵੀ ਨਹੀਂ। ਐਲਟੀਸੀ ਯਾਤਰਾ ਭੱਤਾ ਤੇ ਨਾਲੇ ਮੈਡੀਕਲ ਭੱਤੇ ਜਿਹੜੇ ਆ, ਉਹ ਵੀ ਰੋਕੇ ਜਾਂਦੇ ਗੇ। ਅਸੀਂ ਇਸ ਗੱਲ ਤੇ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਜਲਦ ਹੀ ਜਲਦ ਇਹਨਾਂ ਬਕਾਇਆਂ ਨੂੰ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਾਲ ਵੀ ਤਿੱਖੇ ਸੰਘਰਸ਼ ਕਰਾਂਗੇ, ਜਿਹਦੀ ਆਪ ਸਰਕਾਰ ਜਿਹੜੀ ਹੈ ਉਹ ਜ਼ਿੰਮੇਵਾਰ ਹੋਵੇ।
ਮੈਂ ਮਦਨਗੋਪਾਲ, ਸਟੇਟ ਆਗੂ, ਪਾਵਰਕਾਮ ਟਰਾਂਸਕੋ ਪੈਨਸ਼ਨ ਯੂਨੀਅਨ ਏਟਕ ਪੰਜਾਬ। ਅੱਜ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫੰਡ ਪੰਜਾਬ ਦੇ ਸੱਦੇ ਤੇ ਜਿਹੜੇ ਪੰਜ ਤੋਂ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਤੱਕ ਭਗਵੰਤ ਮਾਨ ਸਰਕਾਰ, ਜਿਹੜੀ ਕਿ ਲਗਾਤਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭਗੌੜੀ ਹੁੰਦੀ ਹੈ, ਔਰ ਉਹਦੇ ਨਾਲ ਹੀ ਵਿੱਤ ਮੰਤਰੀ ਜਿਹੜਾ ਪੱਚੀ ਤਰੀਕ ਪੱਚੀ ਅਪ੍ਰੈਲ ਨੂੰ ਗੱਲਬਾਤ ਕਰਕੇ ਇਕੱਤੀ ਤਰੀਕ ਨੂੰ, ਤੀਹ ਤਰੀਕ ਨੂੰ ਜਿਹੜਾ ਹੈ ਉਹਨਾਂ ਤੇ ਅਮਲ ਕਰਨ ਦੀ ਗੱਲ ਕਰਦਾ ਸੀ, ਉਹਨਾਂ ਵੱਲੋਂ ਵੀ ਤੇ ਕੋਈ ਕਾਰਵਾਈ ਨਾ ਕਰਦੇ ਹੋਏ ਤੀਹ ਤਰੀਕ ਤੀਹ ਅਪ੍ਰੈਲ ਦੀ ਜਿਹੜੀ ਮੀਟਿੰਗ ਹੈ ਉਹ ਰੱਦ ਕਰਤੀ, ਤੇ ਨਾਲ ਹੀ ਪਿਛਲੇ ਸਮੇਂ 'ਚ ਲਗਾਤਾਰ ਮੀਟਿੰਗਾਂ ਦੇ ਕੇ ਉਹਨਾਂ ਨੂੰ ਰੱਦ ਕਰਦਾ ਜਿਹੜੀਆਂ ਸਾਡੀਆਂ ਮੰਗਾਂ, ਭਾਵੇਂ ਉਹ ਪੈਨਸ਼ਨ ਦੀ ਦੋ ਪੁਆਇੰਟ ਉਨਾਹਠ ਦੀ ਹੈ, ਭਾਵੇਂ ਪੈਨਸ਼ਨ ਦੀ ਇੱਕ ਇੱਕ ਸੋਲਾਂ ਤੋਂ ਪਹਿਲਾਂ ਤੇ ਇੱਕ ਸੌ ਸੋਲਾਂ ਤੋਂ ਬਾਅਦ ਦੇ ਜਿਹੜੇ ਪੈਨਸ਼ਨ ਦਾ ਉਹਨਾਂ ਦੇ ਅੰਦਰ ਪੈਨਲਟੀ ਦੀ ਹੈ, ਜਾਂ ਇਸੇ ਤਰੀਕੇ ਨਾਲ ਪੈਨਸ਼ਨ ਦੀ ਜਿਹੜੇ ਸੁਧਾਈ ਹੈ ਤੇ ਮੁਲਾਜ਼ਮ ਪੱਕੇ ਕਰਨ ਦੀ ਹੈ, ਮਿਡ ਡੇ ਮੀਲ, ਆਸ਼ਾ ਵਰਕਰ, ਆਂਗਣਵਾੜੀ ਇਹਨਾਂ ਦੇ ਮਾਣ ਭੱਤੇ ਦੀ ਗੱਲ ਹੈ, ਕੱਚੇ ਮੁਲਾਜ਼ਮ ਪੱਕੇ ਕਰਨਾ, ਕ- ਪੱਕੇ ਕੰਮ ਦੀ ਜਗ੍ਹਾ ਕੱਚੇ ਮ- ਪੱਕੇ ਮੁਲਾਜ਼ਮ ਜਿਹੜੇ ਆ ਉਹ ਭਰਤੀ ਕਰਨਾ, ਤੇ ਇਸੇ ਤਰੀਕੇ ਨਾਲ ਹੋਰ ਬਹੁਤ ਸਾਰੀ ਜਿਹੜੀਆਂ ਮੰਗ ਪੱਤਰ ਜਿਹੜਾ ਹੈ ਪਾਵ- ਅਹ ਪੰਜਾਬ ਮੁਲਾਜ਼ਮ ਫਰੰਟ ਤੇ ਪੈਨਸ਼ਨ ਵੱਲੋਂ ਦਿੱਤਾ ਗਿਆ, ਉਹਦੇ ਉੱਤੇ ਗੱਲਬਾਤ ਕਰਨ ਤੋਂ ਜਿਹੜੀ ਹੈ ਇਹ ਸਰਕਾਰ ਭਗੌੜੀ ਹੋ ਰਹੀ ਹੈ। ਉਹਦੇ ਵਿ- ਵਿਰੁੱਧ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਵਿੱਚ ਤਿੱਖਾ ਰੋਹ ਹੈ, ਔਰ ਉਸ ਤਿੱਖੇ ਰੋਹ ਦੇ ਭਾਵੇਂ ਅੱਜ ਅਰਥੀ ਫੂਕ ਮੁਜ਼ਾਹਰਾ ਹੈ, ਪਰ ਆਉਣ ਵਾਲੇ ਸਮੇਂ 'ਚ ਤੇਈ ਤਰੀਕ ਨੂੰ ਜਿਹੜੀ ਹੈ ਉਹ ਮੀਟਿੰਗ ਕਰਕੇ ਤਿੱਖਾ ਜਿਹੜਾ ਤੇ ਲੰਮ- ਸੰਘਰਸ਼ ਹੈ ਜਿਹੜਾ ਉਹ ਇਸ ਸਰਕਾਰ ਦੇ ਵਿਰੁੱਧ ਲਿਖਿਆ ਜਾਏਗਾ। ਇਹ ਸਰਕਾਰ ਜਿਹੜੀ ਹੈ ਅੰਨ੍ਹੀ ਤੇ ਬੋਲੀ, ਖਾਸ ਕਰ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਉੱਤੇ ਚੁੱਪ ਧਾਰੀ ਬੈਠੀ ਹੈ, ਨਾ ਹੀ ਬਜਟ ਦੇ ਵਿੱਚ ਕੋਈ ਗੱਲ ਕੀਤੀ ਹੈ ਤੇ ਨਾ ਹੀ ਲਗਾਤਾਰ ਮੀਟਿੰਗਾਂ ਕਰਕੇ ਉਹਨਾਂ ਦਾ ਕੋਈ ਹੱਲ ਕੱਢ ਰਹੀ ਹੈ। ਸੋ ਉਹਦੇ ਵਿਰੁੱਧ ਅੱਜ ਪਾਵਰਕਾਮ ਟਰਾਂਸਕੋ pension union generation circle Anandpur Sahib ਵੱਲੋਂ ਬੜਾ ਵੱਡਾ ਰੋਹ ਪੂਰੂ ਮੁਜ਼ਾਹਰਾ ਕਰਕੇ ਭਗਵੰਤ ਮਾਨ ਦੀ ਜਿਹੜੀ ਹੈ ਉਹ ਅਰਥੀ ਫੂਕੀ ਗਈ ਹੈ, ਤੇ ਆਉਣ ਵਾਲੇ ਸਮੇਂ 'ਚ ਸਾਰੇ ਜਿਹੜੇ ਆ ਤਿੱਖਾ ਸੰਘਰਸ਼ ਕਰਨ ਦੀ ਜਿਹੜੀ ਹੈ ਉਹ ਤਿਆਰੀ ਕਰਨ ਦਾ ਜਿਹੜਾ ਉਹ ਵਾਅਦਾ ਕੀਤਾ ਹੈ।
ਮੈਂ ਗੋਪਾਲ ਸ਼ਰਮਾ, ਸਰਕਲ ਪ੍ਰੈਜ਼ੀਡੈਂਟ ਅਤੇ ਪੰਜਾਬ ਦਾ ਪ੍ਰੈਸ ਸੈਕਟਰੀ ਸਟੇਟ ਬਾਡੀ ਦਾ। ਅੱਜ ਜਿਹੜਾ ਇਹ ਧਰਨਾ ਕੀਤਾ ਗਿਆ ਹੈ, ਧਰਨਾ ਮੁਜ਼ਾਹਰਾ, ਇਹ ਸਾਂਝੇ ਫਰੰਟ ਦੇ ਆਹਵਾਨ ਤੇ ਸਟੇਟ ਵੱਲੋਂ ਵਾਲੀ ਸਾਨੂੰ ਆਗਿਆ ਦਿੱਤੀ ਗਈ ਔਰ ਇਹ ਜਿਹੜਾ ਮੁਜ਼ਾਹਰਾ ਹੈ, ਪੰਜਾਬ ਸਰਕਾਰ ਔਰ ਪੀਐਸਪੀਸੀਐਲ ਦੇ ਅਧਿਕਾਰੀਆਂ ਦੇ ਖਿਲਾਫ ਕੀਤਾ ਗਿਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਵੱਲੋਂ ਇਹ ਕੋਈ ਵੀ ਮੀਟਿੰਗ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ। ਮੀਟਿੰਗ ਦੇ ਕਾਰਨ ਹਰ ਇੱਕ ਵਾਰ ਡੇਟ ਦੇ ਕੇ ਬਾਅਦ ਤੇ ਮੁੱਕਰ ਜਾਂਦੇ ਆ ਔਰ ਇਸੀ ਢੰਗ ਨਾਲ ਅੰਮ੍ਰਿਤਸਰ ਦੇ ਵਿੱਚ ਬਹੁਤ ਭਾਰੀ ਮੁਜ਼ਾਹਰਾ ਹੋਇਆ, ਧਰਨਾ ਹੋਇਆ। ਈਟੀਓ ਹਰਭਜਨ ਸਿੰਘ ਦੇ ਘਰ ਦੇ ਮੂਹਰੇ ਧਰਨਾ ਹੋਇਆ। ਉੱਥੇ ਆਇਆ ਡੀ ਸਾਡੇ ਡਾਇਰੈਕਟਰ, ਆ ਕੇ ਸਾਡੇ ਤੋਂ ਮੰਗ ਪੱਤਰ ਲੈ ਗਏ ਤੇ ਮੰਗ ਪੱਤਰ ਲਿਜਾਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਸਾਨੂੰ ਉਨੱਤੀ ਤਰੀਕ ਦੀ ਮੀਟਿੰਗ ਦਿੱਤੀ, ਉਨੱਤੀ ਸੱਤ ਜੁਲਾਈ ਦੀ। ਲੇਕਿਨ ਜਦੋਂ ਉਨੱਤੀ ਤਰੀਕ ਆਈ ਤਾਂ ਇਹਨਾਂ ਨੇ ਮੀਟਿੰਗ ਕੈਂਸਲ ਕਰਕੇ ਹੁਣ ਮੀਟਿੰਗ ਵੀਹ ਅਗਸਤ ਦੀ ਕਰਤੀ। ਵੀਹ ਅਗਸਤ ਨੂੰ ਮੀਟਿੰਗ ਜਿਹੜੀ ਉਹ ਰੱਖਤੀ, ਕਿਉਂਕਿ ਵਕਫਾ ਇੱਕ ਮਹੀਨੇ ਦਾ ਪਾਤਾ ਇਹਨਾਂ ਨੇ, ਜਦ ਕਿ ਪਿਛਲੀਆਂ ਮੰਗਾਂ ਜਿਹੜੀਆਂ ਸਾਡੀਆਂ ਉਹ ਬੜੀਆਂ ਪੁਰਾਣੀਆਂ ਮੰਗਾਂ ਚੱਲਦੀਆਂ ਸਕੇਲਾਂ ਦੇ ਪ੍ਰਤੀ, ਡੀਏ ਦੇ ਪ੍ਰਤੀ ਔਰ ਪੇ ਸਕੇਲਾਂ ਦੇ ਪ੍ਰਤੀ, ਜਿਹੜੀਆਂ ਡਿਵੀਜ਼ਨਾਂ ਸਾਡੀਆਂ ਇਹ ਇਹਨਾਂ ਨੇ ਪਾਇਲਟ ਪ੍ਰੋਜੈਕਟ ਪਾਈਆਂ ਉਹਦੇ ਪ੍ਰਤੀ। ਲੇਕਿਨ ਇਹਨਾਂ ਵੱਲੋਂ ਕੋਈ ਵੀ ਸਾਨੂੰ ਭਰਵਾਂ ਹੁੰਗਾਰਾ ਨਹੀਂ ਦਿੱਤਾ ਜਾਂਦਾ। ਇਸ ਲਈ ਸਾਡੀ ਸਟੇਟ ਕਮੇਟੀ ਨੇ, ਸਾਡੇ ਸਾਂਝੇ ਫਰੰਟ ਨੇ ਫਿਰ ਗਿਆਰਾਂ, ਬਾਰਾਂ, ਤੇਰਾਂ ਨੂੰ ਪੈਨ ਡਾਊਨ ਸਟ੍ਰਾਈਕ ਜਾਂ ਮਾਸਿਕ ਹੜਤਾਲ ਦਾ ਜਿਹੜਾ ਹੈ ਉਹ ਮੁੱਦਾ ਚੱਕਿਆ ਹੈ। ਮੁਲਾਜ਼ਮਾਂ ਨੇ ਵੀ ਨਾਲ ਰਲਣਾ ਹੈ, ਪੈਨਸ਼ਨਰਾਂ ਵੀ ਨਾਲ ਰਲਣਾ ਹੈ ਤੇ ਗਿਆਰਾਂ ਤਰੀਕ ਨੂੰ ਜਿਹੜਾ ਧਰਨਾ ਹੈ ਉਹ ਪਰਲੇ ਪਾਸੇ ਡੀਐਸ ਡਿਵੀਜ਼ਨ ਦੇ ਵਿੱਚ ਕੀਤਾ ਜਾਣਾ ਹੈ। ਉਹਦੇ ਵਿੱਚ ਸਾਡੇ ਸਾਰੇ ਜਿੰਨੇ ਜਨਰੇਸ਼ਨ ਸਰਕਲ ਦੇ ਡਿਵੀਜ਼ਨਾਂ ਦੋਨੇ, ਉਹਨਾਂ ਦੇ ਮੈਂਬਰ ਹੁੰਮ ਹੁਮਾ ਕੇ ਪਹੁੰਚਣਗੇ ਤੇ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਜਦ ਤੱਕ ਧਰਨਾ ਦਿੰਦੇ ਰਹਾਂਗੇ ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਧੰਨਵਾਦ।